और कांग्रेस से डेप्टी स्पीकर थे सर मैं आपको धन्यवाद देता हूँ एक एक विल, विल एक एक सर। सर। चुनाव कब होता है कानून में पड़ा करो सर हो या ना हो पर बना देना चाहिए था श्री राजकुमार छब्बेवाल आप कोई किसी सदस्य का वकील मत बना करो प्लीज ਰਾਜਕੁਮਾਰ ਛੱਬੇਵਾਲ ਜੀ ਰਾਜਕੁਮਾਰ ਜੀ ਬੋਲਣਾ ਹੈ ਆਪਕੋ ਧੰਨਵਾਦ ਧੰਨਵਾਦ ਸਰ ਰਾਜਕੁਮਾਰ ਜੀ ਬੋਲਣਾ ਨਹੀਂ ਨਹੀਂ ਆਪ ਨਹੀਂ ਰਾਜਕੁਮਾਰ ਛੱਬੇਵਾਲ ਜੀ ਆਪ ਰਾਜਕੁਮਾਰ ਰੋਥ ਹੋ ਪਲੀਜ਼ ਅ ਮਾਨਯੋਗ ਸਪੀਕਰ ਸਾਹਿਬ ਮੈਂ ਤੁਹਾਨੂੰ ਅਤੇ ਸਰਕਾਰ ਨੂੰ ਤੁਹਾਡੇ ਰਾਹੀਂ ਤੇ ਮਜ਼ਬੂਤ ਆਪੋਜੀਸ਼ਨ ਜਿਹੜੀ ਦੇਸ਼ ਨੇ ਚੁਣ ਕੇ ਭੇਜੀ ਹੈ ਮੈਂ ਸਾਰਿਆਂ ਨੂੰ ਸਰ ਇੱਥੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆਪਣੇ ਸਾਥੀ ਸਸਦਾਂ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਸਰ ਮੈਂ ਬਹੁਤ ਧੰਨਵਾਦੀ ਆਂ ਔਰ ਭਾਰਤ ਰਤਨ ਬਾਬਾ ਸਾਹਿਬ ਭੀਮrao ਅੰਬੇਡਕਰ ਨੂੰ ਅੱਜ ਮੈਂ ਯਾਦ ਕਰਦਾ ਹਾਂ ਕਿ ਉਹਨਾਂ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਆਂ ਵੀ ਆਰ ਬਿਕੋਜ਼ ਹੀ ਵਾਸ ਸੋ ਉਹਨਾਂ ਦੀ ਬਦੌਲਤ ਅੱਜ ਇੱਥੇ ਮੈਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ ਸਪੀਕਰ ਸਾਹਿਬ ਇਹ ਬਹੁਤ ਹੀ ਅੱਛਾ ਹੁੰਦਾ ਕਿ ਅੱਜ ਸਪੀਕਰ ਦੀ ਚੋਣ ਜਿਸ ਤਰ੍ਹਾਂ ਕਰਨ ਦਾ ਮੌਕਾ ਮਿਲਿਆ ਇਹ ਚੋਣ ਨਾ ਕਰਨ ਦਾ ਮੌਕਾ ਮਿਲਦਾ ਸਰਵਸੰਮਤੀ ਨਾਲ ਸਪੀਕਰ ਵੀ ਬਣਦਾ ਤੇ ਡੈਪਟੀ ਸਪੀਕਰ ਵੀ ਬਣਦਾ ਕਿਉਂਕਿ ਡੈਪਟੀ ਸਪੀਕਰ ਹਮੇਸ਼ਾ ਜੇਕਰ ਅੱਜ ਮੈਂ ਅਟਲ ਬਿਹਾਰੀ ਬਾਜਪਾਈ ਜੀ ਨੂੰ ਯਾਦ ਕਰਾਂ ਤੇ ਜੀਐਮਸੀ ਬਾਲਯੋਗੀ ਜੀ ਟੀਡੀਪ ਤੋਂ ਸੀ ਔਰ ਸਪੀਕਰ ਸੀਗੇ ਔਰ प्लेज और कांग्रेस से डिप्टी स्पीकर से सर मैं आपको धन्यवाद देता हूँ एक मिनट एक मिनट सर आई आई सर सर एक मिनट स्पीकर का चुनाव कब होता है कानून में पड़ा करो सर हो या ना हो पर बना देना चाहिए था इसमें बड़ी बात होती और लोग बधाई देते